ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਪਰਚਾ ਦਿੱਤਾ ਤੇ ਇੱਕ ਤਰੀਕ ਕਹਿੰਦੇ ਨਵਾਂ ਸਾਲ ਹੈ। ਸਵੇਰ ਦੀਆਂ ਲੋਕ ਸੁਨੇਹੇ ਦੇ ਸੁਨੇਹੇ ਸਿੱਟੀ ਜਾਂਦੇ ਆ, ਨਵਾਂ ਸਾਲ ਮੁਬਾਰਕ ਹੋਵੇ ਜੀ, ਨਵਾਂ ਸਾਲ ਤੁਹਾਨੂੰ ਤੰਦਰੁਸਤ ਰੱਖੇ ਜੀ, ਚੜ੍ਹਦੀ ਕਲਾ 'ਚ ਰੱਖੇ ਜੀ, ਵਗੈਰਾ ਵਗੈਰਾ। ਚਲੋ, ਕਿਸੇ ਦੀ ਜ਼ਿੰਦਗੀ ਲਈ ਕਾਮਨਾ ਕਰਨੀ, ਦੁਆ ਕਰਨੀ ਚੰਗੀ ਗੱਲ ਹੁੰਦੀ ਆ, ਪਰ ਪੰਜਾਬੀਓ ਆਪਾਂ ਭੁੱਲ ਜਾਂਦੇ ਆ ਕਿ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਜਿਹੜੇ ਜਥੇਦਾਰ ਸੀ ਸਾਡੇ, ਉਹਨਾਂ ਨੂੰ ਵੀ ਅੱਜ ਦੇ ਦਿਨ ਕੋਹ ਕੋਹ ਕੇ ਮਾਰਿਆ ਗਿਆ ਸੀ, ਸ਼ਹੀਦ ਕੀਤਾ ਗਿਆ ਸੀ। ਕਈ ਦਿਨਾਂ ਦੇ ਅੰਨੇ ਤਸ਼ੱਦਦ ਤੋਂ ਬਾਅਦ ਟੋਟੇ ਕਰਕੇ ਉਹਨਾਂ ਦੇ ਸਿੱਟ ਦਿੱਤਾ ਗਿਆ ਸੀ। ਭੁੱਲਿਆ ਨਾ ਕਰੋ, ਸਾਡੀ ਆਦਤ ਆ ਤੜਕੇ ਦੀਆਂ ਗੱਲਾਂ ਆਥਣੇ, ਆਥਣ ਦੀਆਂ ਗੱਲਾਂ ਤੜਕੇ ਭੁੱਲ ਜਾਂਦੇ ਆ, ਪਰ ਆਪਣੇ ਸ਼ਹੀਦਾਂ ਨੂੰ, ਆਪਣੇ ਜਿਹੜੇ ਕੌਮੀ ਪਰਵਾਨੇ ਹੁੰਦੇ ਆ, ਯੋਧੇ ਹੁੰਦੇ ਆ, ਜਿਹੜੇ ਸਾਡੀ ਖਾਤਰ ਜਾਨਾਂ ਦੇ ਕੇ ਗਏ ਹੁੰਦੇ ਆ, ਉਹਨਾਂ ਨੂੰ ਭੁੱਲਿਆ ਨਾ ਕਰੋ, ਚੇਤੇ ਰੱਖਿਆ ਕਰੋ। ਜਿਹੜੀਆਂ ਕੌਮਾਂ ਆਪਣੇ ਸੂਰਮਿਆਂ ਨੂੰ, ਯੋਧਿਆਂ, ਸ਼ਹੀਦਾਂ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਤੋਂ ਮਿਟ ਜਾਂਦੀਆਂ। ਸੋ ਇਸ ਕਰਕੇ ਤੁਹਾਨੂੰ ਮੈਂ ਤਾਂ ਅੱਜ ਯਾਦ ਕਰਾਇਆ। ਕਿਸੇ ਨੇ ਨਹੀਂ ਮੈਨੂੰ ਅੱਜ ਕੋਈ ਇਸ ਤਰ੍ਹਾਂ ਸੁਨੇਹਾ ਭੇਜਿਆ ਭਾਈ ਅੱਜ ਦੇ ਦਿਨ ਉੱਨੀ ਸੌ ਤਰਾਨਵੇਂ ਨੂੰ ਭਾਈ ਕੌਂਕੇ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਸੀ। ਅੱਛਾ, ਹੁਣ ਆਪਾਂ ਆਉਣੇ ਆ ਬਾਈ ਅਗਲੀ ਗੱਲ ਤੇ। ਅਗਲੀ ਗੱਲ ਇਹ ਆ ਸੱਜਣੋ, ਪਹਿਲਾਂ ਆਹ ਮਾੜੀ ਜਿਹੀ ਵੀਡੀਓ ਸੁਣ ਲਓ, ਫਿਰ ਆਪਾਂ ਇਹ ਤੇ ਗੱਲਬਾਤ ਕਰਨੀ ਆ। ਇਹ ਆ ਸੁਣਿਓ,
कि मीडिया इमरजेंसी जो लग गई है इस पर कि मीडिया इमरजेंसी जो लग गई है इस पर सख्त से सख्त कार्रवाई होनी चाहिए। और माननीय सुप्रीम कोर्ट ने आदेश दिया है कि छियासठ ए जो धारा है उसके तहत फेसबुक पर बोलने को क्राइम नहीं माना जाना चाहिए मैडम। लेकिन पिछले दिनों सोशल मीडिया पर एक्टिविस्ट जो लोग हैं उन पर पुलिस के अत्याचार की और तंग परेशान करने की खबरें आ रही है मैडम कि मीडिया इमरजेंसी जो लग गई है इस पर।
ਲਓ ਵੀ ਸੁਣਿਆ ਤੁਸੀਂ ਯੋਧਾ ਬੁੱਕਦਾ। ਇਹ ਕਦੋਂ ਬੁੱਕਦਾ ਪਤਾ? ਇਹ ਜਦੋਂ ਆਪਣੇ ਜਨਾਬ ਸਤੌਜ ਵਾਲੇ ਐਮਪੀ ਹੁੰਦੇ ਸੀ, ਉਦੋਂ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇਹ ਸਰਕਾਰ ਨੂੰ ਦੱਸ ਰਹੇ ਹੁੰਦੇ ਸੀ, ਦੇਖੋ ਜੀ ਸੋਸ਼ਲ ਮੀਡੀਆ ਵਾਲੇ ਜਿਹੜੇ ਐਕਟਿਵਿਸਟ ਨੇ, ਕੋਈ ਯੂਟਿਊਬਰ ਨੇ, ਉਹਨਾਂ ਤੇ ਪਰਚੇ ਸਰਕਾਰਾਂ ਦਰਜ ਕਰ ਰਹੀਆਂ ਨੇ, ਉਹਨਾਂ ਦੀ ਆਵਾਜ਼ ਦੱਬ ਰਹੀਆਂ ਨੇ। ਤੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਤਿੰਨ ਪੱਤਰਕਾਰ, ਮਿੰਟੂ ਗੁਰੂਸਰੀਆ, ਮਨਿੰਦਰ ਸਿੱਧੂ ਤੇ ਆਪਣਾ ਦੂਜਾ ਤੀਜਾ ਹੈਗਾ ਜਿਹੜਾ ਮਾਨਕ ਗੋਇਲ, ਤਿੰਨ ਇਹ ਨੇ, ਸੱਤ ਅੱਠ ਹੋਰ ਹੈ, ਉਹਨਾਂ ਦੇ ਪਰਚਾ ਦਿੱਤਾ। ਬਾਰਾਂ ਤਰੀਕ, ਬਾਰਾਂ ਬਾਰਾਂ ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਪਰਚਾ ਦਿੱਤਾ। ਪਰਚਾ ਐਫ ਆਈ ਆਰ ਕਰਕੇ ਵਿੱਚ ਹੀ ਦੱਬ ਲਈ ਵੀ ਜਿਹਦੇ ਲੋਟ ਆਇਆ ਲਪੇਟ ਲਾਂਗੇ ਜਾਂ ਕਿਤੇ ਡਰਾ ਲਾਂਗੇ, ਸੁਨੇਹਾ ਪਹੁੰਚਾ ਦਿਆਂਗੇ, ਜਾਂ ਦੇਖੋ ਤੁਹਾਡੇ ਤੇ ਪਰਚਾ ਹੋਇਆ ਪਿਆ, ਜੇ ਸਰਕਾਰ ਦੇ ਖਿਲਾਫ ਬੋਲੇ ਤਾਂ ਦੇਖ ਲਓ ਫਿਰ ਗ੍ਰਿਫਤਾਰੀ ਪਾ ਦਿਆਂਗੇ। ਹੱਦ ਹੋ ਗਈ ਯਾਰ, ਪਤੰਦਰੋਂ ਤੁਸੀਂ ਤਾਂ ਹਿਟਲਰ ਹਿਟਲਰ ਵਰਗਿਆਂ ਨੂੰ ਵੀ ਪਿੱਛੇ ਛੱਡ ਗਏ ਯਾਰ। ਐਡੀ ਤਾਨਾਸ਼ਾਹੀ, ਐਡੀ ਐਡਾ ਧੱਕਾ, ਐਡੀ ਜ਼ਬਾਨਬੰਦੀ।
ਕਿਹੜੀ ਗੱਲ ਤੋਂ? ਗੱਲ ਪਤਾ ਕੀ ਲੈ ਕੇ ਆਏ ਸਾਹਮਣੇ? ਮਾਨਕ ਗੋਇਲ ਨੇ ਇੱਕ ਇਹਨਾਂ ਦਾ ਚਿੱਠਾ ਕੱਢਿਆ ਸੀਗਾ ਵੀ ਜਿਹੜਾ ਹੈਲੀਕਾਪਟਰ ਆ, ਜਦੋਂ ਮਾਨ ਸਾਹਿਬ ਜਾਪਾਨ ਗਏ ਹੋਏ ਸੀ ਦੌਰੇ ਤੇ ਬਾਹਰ, ਉਦੋਂ ਇਹਨਾਂ ਦਾ ਹੈਲੀਕਾਪਟਰ ਨੂੰ ਕੌਣ ਉਡਾਉਂਦਾ ਫਿਰਿਆ? ਇਹਨਾਂ ਦਾ ਹੈਲੀਕਾਪਟਰ ਚੰਡੀਗੜ੍ਹ ਤੋਂ ਅੰਮ੍ਰਿਤਸਰ ਗਿਆ, ਫਿਰ ਵਾਪਸ ਚੰਡੀਗੜ੍ਹ ਆਇਆ, ਦੋ ਤਿੰਨ ਗੇੜੇ ਉਹਨੇ ਹੋਰ ਲਾਏ। ਸਵਾਲ ਵਾਜਬ ਜਾਇਜ਼ ਸਵਾਲ ਸੀ, ਉਹ ਸਾਰਾ ਉਹਨੇ ਆਰਟੀਆਈ ਰਾਹੀਂ ਕਢਾ ਲਿਆ ਜਿਹੜਾ ਸੀਗਾ ਵੀ ਜੇ ਮੁੱਖ ਮੰਤਰੀ ਇੱਥੇ ਨਹੀਂ ਹੈਗੇ ਤਾਂ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਭਾਈ ਜਹਾਜ਼ ਕੌਣ ਲਈ ਫਿਰਦਾ? ਉਹਨੂੰ ਆਧਾਰ ਬਣਾ ਕੇ ਚੱਕ ਕੇ ਇਹਨਾਂ ਨੇ ਇਹਨਾਂ ਤਿੰਨ ਬੰਦੇ ਇਹ ਆ, ਲੋਕਵਾਜ ਵਾਲਾ ਮਨਿੰਦਰ, ਮਿੰਟੂ ਗੁਰੂਸਰੀਆ ਤੁਸੀਂ ਜਾਣਦੇ ਹੋ, ਤੇ ਮਾਨਕ ਗੋਇਲ, ਤੇ ਚਾਰ ਪੰਜ ਹੋਰ ਹੈ, ਚੱਕ ਕੇ ਅੱਠਾਂ ਦਸਾਂ ਦੇ ਪਰਚਾ ਦਿੱਤਾ। ਤੇ ਆਪ ਇਹ ਪਿੱਟਦੇ ਆ, ਕਲਪਦੇ ਆ, ਪਹਿਲਾਂ ਕਲਪਦਾ ਰਿਹਾ, ਤੁਸੀਂ ਸੁਣਿਆ ਹੀ ਆ ਲੋਕ ਸਭਾ 'ਚ ਖੜ ਕੇ ਵੀ ਦੇਖੋ ਜੀ ਇਹ ਤਾਂ ਬਹੁਤ ਵੱਡਾ ਧੱਕਾ ਕਰ ਰਹੀ ਹੈ ਸਰਕਾਰ, ਇਹ ਤਾਂ ਲੋਕਾਂ ਦੀਆਂ ਜ਼ਬਾਨਾਂ ਬੰਦ ਕੀਤੀਆਂ ਜਾ ਰਹੀਆਂ ਨੇ, ਤਾਲਾਬੰਦੀ ਲਾਈ ਕੀਤੀ ਜਾ ਰਹੀ ਹੈ, ਤੇ ਇਹ ਆਹ ਹੁਣ ਹਾਲਾਤ ਦੇਖ ਲਓ ਇਹਨਾਂ ਦੇ ਕੀ ਆ ਯਾਰ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਪੰਜਾਬ ਦੇ ਲੋਕੋ ਇਹਦਾ ਵਿਰੋਧ ਕਰੋ ਡਟ ਕੇ, ਇਹਦੇ ਖਿਲਾਫ ਆਵਾਜ਼ ਬੁਲੰਦ ਕਰੋ। ਤੁਸੀਂ ਚਾਹੇ ਸੋਸ਼ਲ ਮੀਡੀਆ ਰਾਹੀਂ ਆਪਣੀ ਆਵਾਜ਼ ਬੁਲੰਦ ਕਰੋ, ਕੱਲ੍ਹ ਨੂੰ ਇਕੱਠ ਬੈਠ ਦੀ ਸੱਦਾ ਆਉਂਦਾ ਤਾਂ ਉੱਥੇ ਵੀ ਪਹੁੰਚੋ। ਨਹੀਂ ਇਹਨਾਂ ਨੇ ਸਾਰਿਆਂ ਨੂੰ ਦੱਬਣਾ, ਮੇਰੀ ਗੱਲ ਚੇਤੇ ਰੱਖਿਓ। ਬਾਕੀ ਮੈਂ ਤੁਹਾਨੂੰ ਜਿਹੜਾ ਸੋ ਕਾਲਡ ਮੀਡੀਆ ਪੰਜਾਬ ਦਾ ਉਹਨੂੰ ਕਹਿਣਾ ਚਾਹੁੰਦਾ ਵੀ ਯਾਰ ਘੱਟੋ ਘੱਟ ਮਾੜੀ ਮੋਟੀ ਇਸ ਤੁਹਾਡੇ 'ਚ ਅਣਖ ਗੈਰਤ ਹੈਗੀ ਆ, ਇਸ ਗੱਲ ਦੇ ਖਿਲਾਫ ਤਾਂ ਆਵਾਜ਼ ਬੁਲੰਦ ਕਰੋ ਯਾਰ। ਕੱਲ੍ਹ ਨੂੰ ਤੁਹਾਡੇ ਦਾ ਹੀ ਪਰਚਾ ਹੋ ਜਾਣਾ, ਫਿਰ ਤਾਂ ਫਿਰ ਕੀ ਕਰੋਗੇ, ਫਿਰ ਕਿੱਧਰ ਜਾਓਗੇ? ਕਮਾਲ ਹੋ ਗਈ ਯਾਰ। ਜਿਹੜਾ ਬੰਦਾ ਇਹਨਾਂ ਨੂੰ ਕੋਈ ਸਵਾਲ ਕਰਦਾ ਹੈ, ਉਹ ਜਿਵੇਂ ਕਹਿੰਦਾ ਮੋਦੀ ਨੂੰ ਸਵਾਲ ਕਰਤਾ, ਇਹਦਾ ਦੇਸ਼ ਦੇ ਖਿਲਾਫ ਗੱਲ ਹੋ ਗਈ। ਜਿਹੜਾ ਸਵਾਲ ਇਹਨਾਂ ਨੂੰ ਕੋਈ ਕਰਦਾ ਹੈ ਉਹਦੇ ਪਰਚਾ, ਉਹਦੀ ਆਵਾਜ਼ ਬੰਦ, ਉਹਨੂੰ ਡਰਾਇਆ ਧਮਕਾਇਆ ਜਾਂਦਾ। ਆ ਮਿੰਟੂ ਗੁਰੂਸਰੀ ਨਾਲ ਮੇਰੀ ਗੱਲ ਹੋਈ, ਉਹ ਕਹਿੰਦਾ ਮੇਰਾ ਤਾਂ ਇੱਥੋਂ ਤੱਕ ਇਹ ਪਤਾ ਕਰਦੇ ਫਿਰਦੇ ਵੀ ਦੁਕਾਨ ਤੋਂ ਰਾਸ਼ਨ ਕਿੰਨੇ ਪੈਸਿਆਂ ਦਾ ਜਾਂਦਾ ਇਹਦੇ ਘਰੇ। ਭਗਵੰਤ ਸਿੰਘ ਸਦਾ ਨਹੀਂ ਬਾਗੀ ਬੁਲਬੁਲ ਬੋਲਦੀ, ਸਦਾ ਨਹੀਂ ਚੜ੍ਹਤਾਂ ਰਹਿੰਦੀਆਂ। ਕਿ ਬਥੇਰੇ ਆਏ ਇੱਥੇ ਜਿਹੜੇ ਦੁਨੀਆ ਨੂੰ ਕਹਿੰਦੇ ਸੀ ਅਸੀਂ ਡੰਡੇ ਨਾਲ ਸਿੱਧਾ ਕਰ ਲਾਂਗੇ, ਐ ਨਹੀਂ ਦੁਨੀਆ ਹੀ ਮੰਨਦੀ ਹੁੰਦੀ। ਇਹ ਬਹੁਤ ਵੱਡੇ ਭੁਲੇਖੇ 'ਚ ਫਿਰਦੇ ਹੋ। ਸੋ ਇਸ ਕਰਕੇ ਮੈਂ ਫੇਰ ਲੋਕਾਂ ਨੂੰ ਅਪੀਲ ਕਰਦਾ ਵੀ ਸਾਡੇ ਚਾਹੇ ਕਿਸੇ ਨਾਲ ਹਜ਼ਾਰਾਂ ਮਤਭੇਦ ਹੋਣਗੇ ਵਿਚਾਰਕ ਤੌਰ ਦੇ ਉੱਤੇ, ਪਰ ਜਿੱਥੇ ਸਰਕਾਰਾਂ ਜਿੱਥੇ ਧੱਕਾ ਕਰਦੀਆਂ ਨੇ, ਜਿੱਥੇ ਇਹ ਜ਼ੁਲਮ ਕਰਦੀਆਂ ਨੇ, ਜਿੱਥੇ ਆਵਾਜ਼ ਨੂੰ ਦਬਦੀਆਂ ਨੇ, ਸਾਨੂੰ ਇਕੱਠੇ ਹੋਣਾ ਚਾਹੀਦਾ ਆਪਸੀ ਮਤਭੇਦਾਂ ਨੂੰ ਭੁਲਾ ਕੇ। ਇਹੀ ਇਨਸਾਨੀਅਤ ਹੁੰਦੀ ਹੈ, ਇਹੀ ਇਨਸਾਨ ਦੇ ਜਿੰਦਾ ਹੋਣ ਦਾ ਸਬੂਤ ਹੁੰਦਾ ਹੈ ਕਿ ਹਾਂ ਯਾਰ ਠੀਕ ਆ, ਸਾਡੇ ਲੱਖ ਹੋਣਗੇ ਕਿਸੇ ਨਾਲ ਵਖਰੇਵੇਂ, ਪਰ ਜਦੋਂ ਕਿਸੇ ਧੱਕਾ ਕਰੋਗੇ ਅਸੀਂ ਉਹਦੇ ਖਿਲਾਫ ਬੋਲਾਂਗੇ ਬੋਲਾਂਗੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਨਾ, ਮੂੰਹ ਤੋੜ ਜਵਾਬ ਦਿਓ, ਇਹਨਾਂ ਨੂੰ ਬਹੁਤ ਗੰਦਾ ਮੂੰਹ ਪੈ ਗਿਆ। ਹੁਣ ਅੱਗੇ ਆ ਜਾਓ, ਆਹ ਧਿਆਨ ਦਿਓ, ਸੁਣ ਲਓ ਮਾੜਾ ਧਿਆਨ ਨਾਲ ਵੀ ਕਿਵੇਂ ਇਹ ਬਰਬਾਦੀ ਕਰ ਰਿਹਾ ਪੰਜਾਬ ਦੀ, ਕਿਵੇਂ ਪੰਜਾਬ ਵੇਚਿਆ, ਵੱਢਿਆ, ਟੁੱਕਿਆ, ਬਰਬਾਦ ਕੀਤਾ ਜਾ ਰਿਹਾ। ਲੈਂਡ ਪੂਲਿੰਗ ਇਹ ਪਾਲਿਸੀ ਲੈ ਕੇ ਆਏ, ਦਬਾਅ ਬਣਿਆ, ਇਕੱਠੇ ਹੋਏ ਲੋਕ ਇਹ ਪਿੱਛੇ ਹਟ ਗਏ। ਹੁਣ ਲੁਧਿਆਣੇ ਦੇ ਇੱਕ ਸੌ ਦਸ ਪਿੰਡ, ਇਹ ਲੁਧਿਆਣੇ ਦੇ ਇੱਕ ਸੌ ਦਸ ਪਿੰਡ ਹੈਗੇ ਆ ਜਿਹੜੇ ਰੱਜੋਵਾਲ, ਤਲਵਾੜਾ, ਇਆਲੀ, ਹਸੈਨਪੁਰ, ਜੱਸੀਆਂ ਤੋਂ ਲੈ ਕੇ ਇੱਧਰ ਝਮਟ, ਮਲਕਪੁਰ, ਜੈਨਪੁਰ, ਬੱਗਾ ਕਲਾਂ, ਲੁਧਿਆਣੇ ਦੇ ਇੱਕ ਸੌ ਦਸ ਪਿੰਡ ਇਹਨਾਂ ਨੇ ਨਗਰ ਨਿਗਮ ਚ ਲਿਆਂਦੇ।
ਮਤਾ ਪਾ ਕੇ ਮੇਅਰ ਨੇ ਭੇਜਤਾ ਤਾਂ ਸਰਕਾਰ ਨੂੰ ਵੀ ਇੱਕ ਸੌ ਦਸ ਪਿੰਡ ਨਗਰ ਨਿਗਮ ਚ ਲਿਆਂਦੇ ਜਾਣ। ਕਾਰਨ ਪਤਾ ਕੀ ਹੈ? ਉਹਨਾਂ ਪਿੰਡਾਂ ਦੇ ਵਿੱਚ ਪਈ ਜਿਹੜੀ ਪੰਚਾਇਤੀ ਜ਼ਮੀਨ ਹੈ, ਅਰਬਾਂ ਖਰਬਾਂ ਰੁਪਈਆਂ ਦੀ ਜ਼ਮੀਨ ਹੈ, ਪੰਚਾਇਤੀ ਜ਼ਮੀਨ ਜਿਹੜੀ ਅਰਬਾਂ ਖਰਬਾਂ ਰੁਪਈਆਂ ਦੀ ਜ਼ਮੀਨ ਹੈ, ਕਿਸੇ ਪਿੰਡ 'ਚ ਵੀਹ ਕਿੱਲੇ ਪਏ ਆ, ਕਿਸੇ 'ਚ ਤੀਹ ਕਿੱਲੇ ਪਏ ਆ, ਬਹੁਤ ਰੇਟ ਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਉਹ ਅਰਬਾਂ ਖਰਬਾਂ ਜਿਹੜੀ ਦੀ ਜ਼ਮੀਨ ਆ ਪੰਚਾਇਤੀ, ਉਹ ਤੇ ਅੱਖ ਹੈ, ਉਹ ਵੇਚਣੀ ਹੈ। ਕਿਉਂ? ਜੇ ਪੰਚਾਇਤਾਂ ਰਾਹੀਂ ਉਹ ਵੇਚ ਨਹੀਂ ਸਕਦੇ, ਪੰਚਾਇਤਾਂ ਨੇ ਮਤਾ ਨਹੀਂ ਪਾਉਣੇ। ਜਦੋਂ ਇਹ ਇੱਕ ਸੌ ਦਸ ਪਿੰਡ ਕਾਰਪੋਰੇਸ਼ਨ ਚ ਆ ਗਏ, ਪੰਚਾਇਤਾਂ ਭੰਗ ਹੋ ਗਈਆਂ, ਮੇਅਰ ਇਹਨਾਂ ਦਾ ਆਪਦਾ ਲਾਇਆ ਹੋਇਆ, ਬੀਬੀ ਇਹਨਾਂ ਦੀ ਆਪਣੀ ਮੇਅਰ ਹੈ, ਉਦੋਂ ਮਤਾ ਪਵਾ ਕੇ ਕਰਕੇ ਜਿਹੜੇ ਆ ਬਿਲਡਰ ਨੇ ਜਿਹੜੇ ਕਲੋਨੀਆਂ ਕੱਟਦੇ ਆ, ਇਹਨਾਂ ਨਾਲ ਕਰਕੇ ਗਿੱਟਮਿੱਟ ਸਾਰੀ ਦਾ ਜਿਹੜੀ ਜ਼ਮੀਨ ਆ ਪੰਚਾਇਤੀ ਦੀਆਂ ਰਿਉੜੀਆਂ ਪੱਟ ਦੇਣਗੇ। ਮੈਂ ਉਹਨਾਂ ਇੱਕ ਸੌ ਦਸ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਪੀਲ ਕਰਦਾ ਵੀ ਤੁਸੀਂ ਇਕੱਠੇ ਹੋ, ਇਹਦੇ ਖਿਲਾਫ ਆਵਾਜ਼ ਬੁਲੰਦ ਕਰੋ। ਉਹਨਾਂ ਇੱਕ ਸੌ ਦਸ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਅਸੀਂ ਤੁਹਾਡੇ ਪਿੰਡਾਂ 'ਚ ਆਵਾਂਗੇ, ਤੁਹਾਡੇ ਨਾਲ ਮੀਟਿੰਗਾਂ ਵੀ ਸ਼ੁਰੂ ਕਰਾਂਗੇ। ਅਸੀਂ ਗੱਲ ਵੀ ਮੇਰੀ ਕਈ ਪਿੰਡਾਂ ਦੇ ਵਿੱਚ ਹੋਈ ਆ ਵੀ ਇਹ ਇੱਕ ਸੌ ਦਸ ਪਿੰਡਾਂ ਦੀ ਪੰਚਾਇਤੀ ਜ਼ਮੀਨ, ਇੱਕ ਪਾਸੇ ਭਗਵੰਤ ਸਿੰਘ ਤੂੰ ਡਰਾਮੇ ਕਰ ਰਿਹਾ ਖੜ ਕੇ ਆ ਪਰਸੋਂ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਮਜ਼ਦੂਰਾਂ ਦੇ ਹੱਕ ਲਈ ਲੜਾਂਗੇ, ਅਸੀਂ ਜਿਹੜਾ ਮਨਰੇਗਾ ਦਾ ਜਿਹੜਾ ਕਾਨੂੰਨ ਸੀ ਉਹਦਾ ਨਾਂ ਹੀ ਨਹੀਂ ਇਕੱਲਾ ਬਦਲਿਆ, ਉਹ ਬਹੁਤ ਵੱਡਾ ਡਾਕਾ ਮਾਰਿਆ ਗਿਆ ਗਰੀਬਾਂ ਦੇ ਮਜ਼ਦੂਰਾਂ ਦੇ ਹੱਕ ਦੇ ਉੱਤੇ, ਉਹਦਾ ਡਰਾਮਾ ਕਰ ਰਿਹਾ ਹੈ ਵਿਧਾਨ ਸਭਾ 'ਚ ਖੜ ਕੇ। ਤੂੰ ਵਿਧਾਨ ਸਭਾ ਦੇ ਵਿੱਚ ਖੜ ਕੇ ਕੱਖ ਨਹੀਂ ਕਰ ਸਕਦਾ ਜਿਹੜਾ ਕਾਨੂੰਨ ਲੈ ਕੇ ਆਇਆ ਸੈਂਟਰ, ਕੀ ਕਰੇਗਾ ਦੱਸ? ਨਾ ਤੇਰਾ ਮਤਾ ਕੰਮ ਕਰੇ, ਕੀ ਕਰੇਗਾ ਉੱਥੇ? ਦੂਜੇ ਪਾਸੇ ਤੂੰ ਇਹਨਾਂ ਇੱਕ ਸੌ ਦਸ ਪਿੰਡਾਂ ਦੇ ਵਿੱਚ ਜਿਹੜੇ ਵਿਚਾਰੇ ਮਨਰੇਗਾ ਦੇ ਮਜ਼ਦੂਰ ਆ, ਉਹ ਜਦੋਂ ਇਹ ਪਿੰਡ ਨਗਰ ਨਿਗਮ ਚਲੇ ਗਏ, ਉੱਥੇ ਮਨਰੇਗਾ ਖਤਮ ਹੈ, ਉੱਥੇ ਕੰਮ ਨਹੀਂ ਚੱਲਣਾ, ਨਹੀਂ ਰੁਜ਼ਗਾਰ ਮਿਲਣਾ ਮਜ਼ਦੂਰਾਂ ਨੂੰ, ਉੱਥੋਂ ਦੇ ਗਰੀਬਾਂ ਨੂੰ ਜਿਹੜਾ ਮਨਰੇਗਾ ਰਾਹੀਂ ਮਿਲਦਾ, ਕਿਉਂ ਸ਼ਹਿਰ ਦੇ ਵਿੱਚ ਜਿਹੜੇ ਪਿੰਡ ਆ ਜਾਂਦੇ ਆ ਉੱਥੇ ਨਹੀਂ ਹੁੰਦੀ ਇਹ ਲਾਗੂ ਸਕੀਮ। ਦੂਜੀ ਗੱਲ, ਜਿਹੜਾ ਗਰੀਬਾਂ ਦਾ ਆਪਾਂ ਕਹਿੰਦੇ ਆ, ਸਾਡੇ ਪੰਜਾਬ ਦੇ ਐਸਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਦਾ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਤੀਜੇ ਹਿੱਸੇ ਦੀ ਗੱਲ ਹੋ ਰਹੀ ਹੈ, ਉਹ ਵੀ ਗਿਆ, ਉਹ ਵੀ ਤੂੰ ਖਾ ਗਿਆ। ਇੱਕ ਪਾਸੇ ਡਰਾਮੇ ਕਿ ਮੈਂ ਗਰੀਬਾਂ ਦੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਖੜਾ, ਮੈਂ ਮਤਾ ਪਾ ਰਿਹਾ, ਮੈਂ ਵਿਧਾਨ ਸਭਾ ਦੇ ਵਿੱਚ ਇਜਲਾਸ ਰੱਖ ਰਿਹਾ, ਦੂਜੇ ਪਾਸੇ ਇੱਕ ਸੌ ਦਸ ਪਿੰਡਾਂ ਦੇ ਤੂੰ ਹਜ਼ਾਰਾਂ ਲੱਖਾਂ ਮਜ਼ਦੂਰ ਬੇਰੁਜ਼ਗਾਰ ਕਰ ਰਿਹਾ, ਉਹਨਾਂ ਦਾ ਰੁਜ਼ਗਾਰ ਖੋਹ ਰਿਹਾ, ਉਹਨਾਂ ਦੀ ਜ਼ਮੀਨ ਖੋਹ ਰਿਹਾ, ਵੇਚ ਰਿਹਾ। ਹੈ ਤੇਰੇ ਕੋਲ ਕੋਈ ਜਵਾਬ? ਸੋ ਇਸ ਕਰਕੇ ਮੇਰੀ ਤੁਹਾਨੂੰ ਇਹੀ ਅਪੀਲ ਹੈ, ਬੇਨਤੀ ਹੈ ਪੰਜਾਬ ਦੇ ਲੋਕੋ ਵੀ ਅਸੀਂ ਤੁਹਾਡੇ ਪਿੰਡਾਂ 'ਚ ਆਵਾਂਗੇ, ਇਹ ਨਾ ਖੋਹਣ ਦਿਓ। ਇਹਨਾਂ ਨੇ ਪਹਿਲਾਂ ਮੋਹਾਲੀ ਮੰਡੀ ਬੋਰਡ ਦੀ ਜ਼ਮੀਨ ਦਾ ਕੰਮ ਕਰਤਾ, ਉਹ ਵੇਚਤੀ, ਫਿਰ ਤੇਈ ਕਿੱਲੇ ਜੰਗਲਾਤ ਮਹਿਕਮੇ ਦੀ ਜ਼ਮੀਨ ਹੈ ਮੋਹਾਲੀ ਦੇ ਵਿੱਚ, ਉਹ ਖਤਮ ਕਰਤੀ। ਫਿਰ ਇਹਨਾਂ ਨੇ ਪਟਿਆਲੇ ਨੱਬੇ ਕਿੱਲੇ ਇਹਦੀ ਆਪਣੀ ਦੀ ਬਿਜਲੀ ਬੋਰਡ ਦੀ ਜ਼ਮੀਨ ਹੈ, ਲੁਧਿਆਣੇ ਬਿਜਲੀ ਬੋਰਡ ਦੀ ਜ਼ਮੀਨ ਹੈ, ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਹੈ, ਪੰਜਾਬ ਐਗਰੋ ਦੀ ਜ਼ਮੀਨ ਹੈ, ਬਾਗਬਾਨੀ ਵਿਭਾਗ ਦੀ ਜ਼ਮੀਨ ਹੈ, ਬਠਿੰਡੇ ਥਰਮਲ ਦੀ ਜਿਹੜੀ ਜ਼ਮੀਨ ਹੈ ਕਲੋਨੀ ਦੀ, ਉਹ ਇਹਨਾਂ ਨੇ ਵੇਚ ਕੇ ਉਹ ਢਾਉਣ ਵੀ ਲੱਗ ਗਏ, ਟੈਂਡਰ ਹੋ ਗਏ ਬੀ ਤੇ ਸੀ ਬਲਾਕ ਦੇ। ਇਹਨਾਂ ਨੇ ਫਿਰ ਇੱਕ ਹੋਰ ਜਗ੍ਹਾ ਪਈ ਸੀਗੀ ਬਠਿੰਡੇ ਦੇ ਵਿੱਚ ਤਰਵੰਜਾ ਕਿੱਲੇ, ਉਹ ਵੇਚਣੀ ਸ਼ੁਰੂ ਕਰਤੀ, ਸੇਲ ਤੇ ਲਾਤੀ। ਸਾਰਾ ਪੰਜਾਬ ਐਂ ਜਲੰਧਰ ਦੇ ਵਿੱਚ ਜਿਹੜੀ ਬਿਜਲੀ ਬੋਰਡ ਦੀ ਜ਼ਮੀਨ ਪਈ ਸੀ, ਐਂ ਹੋਰ ਥਾਵਾਂ ਤੇ ਜਿਹੜੀਆਂ ਜ਼ਮੀਨਾਂ ਪਈਆਂ ਨੇ, ਵੱਖ-ਵੱਖ ਜਿਹੜੇ ਸਾਡੇ ਪਬਲਿਕ ਸੈਕਟਰ ਹੈ, ਸਾਡੇ ਲੋਕਾਂ ਦੇ ਅਦਾਰੇ ਆ, ਉਹਨਾਂ ਦੀਆਂ ਜ਼ਮੀਨਾਂ ਸਾਰੀਆਂ ਇਹ ਸੇਲ ਤੇ ਲਾ ਚੁੱਕੇ ਆ, ਨੋਟੀਫਿਕੇਸ਼ਨ ਕਰ ਚੁੱਕੇ ਆ, ਕੁਛ ਨੂੰ ਵੇਚਤਾ, ਕੁਛ ਨੂੰ ਵੇਚਣ ਵੇਚੀ ਜਾਂਦੇ, ਕੁਛ ਨੂੰ ਵੇਚਣ ਦੀ ਤਿਆਰੀ ਕਰ ਰਹੇ ਆ।
ਸੋ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਪੰਜਾਬ ਦੇ ਲੋਕੋ, ਸਾਲ ਇਹਨਾਂ ਕੋਲ ਇੱਕ ਰਹਿ ਗਿਆ, ਹੁਣ ਤਕੜੇ ਹੋ ਕੇ ਆਪਣੀਆਂ ਜ਼ਮੀਨਾਂ, ਆਪਣਾ ਰੁਜ਼ਗਾਰ, ਆਪਣਾ ਹੱਕ ਆਪਣੇ ਪੰਜਾਬ ਦੇ ਲਈ ਇਕੱਠੇ ਹੋ ਕੇ ਦੇ ਖਿਲਾਫ ਲੜੋ ਬਾਈ। ਨਹੀਂ ਜਾਂਦੇ ਜਾਂਦੇ ਤੁਸੀਂ ਯਾਦ ਰੱਖਿਓ, ਇਹ ਸਾਰਾ ਤੁਹਾਡਾ ਸਾਰਾ ਸਿਸਟਮ ਵੇਚ ਕੇ ਤਬਾਹ ਕਰਕੇ ਉਹ ਦਿੱਲੀ ਦੇ ਧਾੜਵੀ ਲੁਟੇਰੇ ਆਏ ਹੋਏ ਲੁੱਟ ਕੇ ਪਾ ਕੇ ਜੇਬਾਂ 'ਚ ਤੇ ਉਹ ਜਾਣਗੇ। ਇਹਦੇ ਇਹਨੂੰ ਕੋਈ ਨਹੀਂ ਪੁੱਛਦਾ ਭਗਵੰਤ ਨੂੰ, ਸਾਰੀਆਂ ਸਕੀਮਾਂ ਬੈਠ ਕੇ ਹੁੰਦੀਆਂ ਦਿੱਲੀ ਵਾਲੇ ਕਰਦੇ ਆ। ਆ ਜਿਹੜਾ ਬਣਾਇਆ ਲੁਧਿਆਣੇ ਦਾ ਇਹਨਾਂ ਨੇ ਐਮਐਲਏ ਬਣਾਇਆ ਲੁਧਿਆਣੇ ਵਾਲਾ, ਹੁਣ ਮੰਤਰੀ ਬਣਾਇਆ ਹੋਇਆ, ਇਹ ਬੈਠ ਕੇ ਸਕੀਮਾਂ ਬਣਾ ਦਿੱਲੀ ਵਾਲਿਆਂ ਨਾਲ ਵੀ ਐਂ ਸਕੀਮ ਕੱਢੋ, ਐਂ ਆਪਾਂ ਇੱਥੋਂ ਕਰੋੜਾਂ ਰੁਪਈਆ ਇਕੱਠਾ ਕਰਾਂਗੇ। ਸੋ ਇਸ ਕਰਕੇ ਤੁਹਾਨੂੰ ਅਪੀਲ ਆ ਕਿ ਆਓ ਯਾਰ, ਇਹ ਮੁੱਦੇ ਤੇ ਆਪਾਂ ਇਕੱਠੇ ਹੋਈਏ। ਇਹ ਨਾ ਸੋਚੋ ਵੀ ਪੰਚਾਇਤੀ ਜ਼ਮੀਨ ਕੀ ਸਾਡਾ ਕੀ ਗਿਆ। ਜੇ ਲੁਧਿਆਣੇ ਦੇ ਇੱਕ ਸੌ ਦਸ ਪਿੰਡ ਸ਼ਹਿਰ ਚ ਆ ਗਏ, ਤੁਹਾਡਾ ਕੱਖ ਨਹੀਂ ਤੁਹਾਡੇ ਪੱਲੇ ਰਹਿਣਾ, ਯਾਦ ਰੱਖਿਓ। ਹੌਲੀ ਹੌਲੀ ਫਿਰ ਤੁਹਾਡੀਆਂ ਪਿੰਡਾਂ ਦੀਆਂ ਜ਼ਮੀਨਾਂ ਸ਼ਹਿਰ ਦੀ ਹਦੂਦ ਦੇ ਵਿੱਚ ਕਰਕੇ ਉਹਨਾਂ ਨੂੰ ਵੀ ਹੜੱਪਣਗੇ। ਜਿਹੜਾ ਲੈਂਡ ਐਕੁਜੀਸ਼ਨ ਐਕਟ ਆ ਨਾ, ਫਿਰ ਉਹਦੇ ਅਧੀਨ ਤੁਹਾਡੀਆਂ ਜ਼ਮੀਨਾਂ ਅਕਵਾਇਰ ਕਰਨਗੇ ਉਦੋਂ ਬਾਅਦ ਧੱਕੇ ਨਾਲ। ਜੇ ਤੁਹਾਨੂੰ ਇਹ ਅੱਜ ਲੱਗਦਾ ਇੱਕ ਸੌ ਦਸ ਪਿੰਡਾਂ ਨੂੰ ਵੀ ਨਹੀਂ ਨਹੀਂ ਸਾਨੂੰ ਕੀ ਹੈ, ਆ ਜਾਈਏ ਸ਼ਹਿਰ 'ਚ ਕੋਈ ਗੱਲ ਨਹੀਂ, ਸਾਡਾ ਕਿਹੜਾ ਕੋਈ ਜਾਣਾ, ਇਹ ਪੰਚਾਇਤੀ ਜ਼ਮੀਨਾਂ ਵੇਚਣਗੇ, ਉਦੋਂ ਬਾਅਦ ਤੁਹਾਡੀਆਂ ਜ਼ਮੀਨਾਂ ਵੇਚਣਗੇ, ਖੋਹਣਗੇ, ਦੱਬਣਗੇ, ਅਕਵਾਇਰ ਕਰਨਗੇ, ਉਦੋਂ ਬਾਅਦ ਪੂਰੇ ਪੰਜਾਬ ਦਾ ਨੰਬਰ ਲੱਗਣਾ। ਸੋ ਇਸ ਕਰਕੇ ਮੇਰੀ ਅਪੀਲ ਆ ਸਾਰਿਆਂ ਨੂੰ ਕਿ ਆਓ ਯਾਰ, ਆਪਾਂ ਇਸ ਬੰਦੇ ਦੇ ਖਿਲਾਫ ਜਿਹੜੀ ਇਹ ਜ਼ਬਾਨਬੰਦੀ ਤਾਲਾਬੰਦੀ ਕਰ ਰਿਹਾ, ਉਹ ਪੱਤਰਕਾਰਾਂ ਦੇ ਪਰਚੇ ਦਿੱਤੇ ਨੇ, ਉਹਦੇ ਖਿਲਾਫ ਇਹਦੇ ਡਟ ਕੇ ਖੜੀਏ ਹੋਗੇ। ਤੇ ਦੂਜੇ ਪਾਸੇ ਜਿਹੜੀ ਆ ਜ਼ਮੀਨ ਇਹ ਹੁਣ ਇੱਕ ਸੌ ਦਸ ਪਿੰਡਾਂ ਦੀ ਦੱਬ ਰਿਹਾ, ਤੇ ਉਧਰੋਂ ਮੋਹਾਲੀ ਦੇ ਅੱਠ ਪਿੰਡ ਮੋਹਾਲੀ ਦੇ ਆ, ਉਹਨਾਂ ਦੀ ਪੈਂਤੀ ਸੌ ਏਕੜ ਪੈਲੀ ਉਹਨਾਂ ਦੀ ਅੱਠ ਪਿੰਡਾਂ ਦੀ ਮੋਹਾਲੀ ਦਿਆਂ ਦੀ ਆ, ਬੱਕਰਪੁਰ, ਛੱਤ, ਬੀੜ, ਇਹਨਾਂ ਪਿੰਡਾਂ ਦਾ ਅੱਗੇ ਜ਼ਿਕਰ ਕੀਤਾ ਸੀਗਾ। ਉਹਨਾਂ ਅੱਠ ਪਿੰਡਾਂ ਦੀ ਪੈਂਤੀ ਸੌ ਤੇਰਾਂ ਏਕੜ ਪੈਲੀ ਉਹ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਅਕਵਾਇਰ।